ਬਹੁਤ ਜਣਿਆਂ ਦੀ ਡਿਮਾਂਡ ਤੇ ਅੱਜ ਆਪਾਂ ਤਿਆਰ ਕਰਾਂਗੇ ਬਿਲਕੁਲ ਹੋਟਲ ਰੈਸਟੋਰੈਂਟ ਵਰਗੀ ਦੋ ਤਰ੍ਹਾਂ ਦੀ ਚਟਨੀ। ਕਲਰ ਕਿੰਨਾ ਜ਼ਿਆਦਾ ਵਧੀਆ ਉਹ ਤੁਸੀਂ ਦੇਖ ਹੀ ਲਿਆ ਹੋਊਗਾ। 2 ਤੋਂ 3 ਦਿਨ ਤੱਕ ਇਹਦਾ ਕਲਰ ਇਸੇ ਤਰ੍ਹਾਂ ਹੀ ਰਹੂਗਾ ਜਿਵੇਂ ਤੁਸੀਂ ਫਰੈਸ਼ ਤਿਆਰ ਕੀਤੀ ਹੈ। ਨਾਲ ਹੀ ਆਪਾਂ ਹੋਟਲ ਵਾਲੇ ਪਿਆਜ਼ ਤਿਆਰ ਕਰਾਂਗੇ, ਪਰ ਇਹਦੇ ਲਈ ਜਿਹੜਾ ਵੀ ਸਮਾਨ ਹੈ ਉਹ ਤੁਸੀਂ ਨਾਪ ਤੋਲ ਕੇ ਲੈਣਾ। ਸਭ ਤੋਂ ਪਹਿਲਾਂ ਲਿਆ ਆਪਾਂ 150 ਗ੍ਰਾਮ ਹਰਾ ਧਨੀਆ। ਕੱਚੀਆਂ ਜਿਹੀਆਂ ਡੰਡੀਆਂ ਤੁਸੀਂ ਸਮੇਤ ਲੈ ਲਿਓ, ਜੇ ਇਹਦੀਆਂ ਡੰਡੀਆਂ ਜ਼ਿਆਦਾ ਮੋਟੀਆਂ ਤੁਸੀਂ ਉਹਨਾਂ ਨੂੰ ਕੱਢ ਲਿਓ, ਕਿਉਂਕਿ ਨਹੀਂ ਤਾਂ ਚਟਨੀ ਦਾ ਟੇਸਟ ਹੈ ਜਿਹੜਾ ਉਹ ਕੌੜਾ ਹੋ ਜਾਊਗਾ। ਇਹਨੂੰ ਧੋ ਕੇ ਚੰਗੀ ਤਰ੍ਹਾਂ ਇੱਕ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ 'ਚ ਪਾ ਲਿਓ। 50 ਤੋਂ 60 ਗ੍ਰਾਮ ਲਵਾਂਗੇ ਆਪਾਂ ਪੁਦੀਨੇ ਦੇ ਪੱਤੇ। ਪੁਦੀਨਾ ਜ਼ਿਆਦਾ ਸਟਰੋਂਗ ਹੁੰਦਾ, ਇਸ ਲਈ ਆਪਾਂ ਇਹਨੂੰ ਜ਼ਿਆਦਾ ਨਹੀਂ ਪਾਉਣਾ। ਜਿੰਨਾ ਤੁਸੀਂ ਧਨੀਆ ਪਾਉਣਾ ਉਸ ਤੋਂ ਤੀਜਾ ਹਿੱਸਾ ਪੁਦੀਨੇ ਦਾ ਪਾਉਣਾ ਹੈਗਾ, ਨਹੀਂ ਤਾਂ ਜ਼ਿਆਦਾ ਟੇਸਟ ਪੁਦੀਨੇ ਦਾ ਆ ਜਾਊਗਾ। ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਪੱਤਿਆਂ ਨੂੰ ਡੰਡੀਆਂ ਤੋਂ ਉਤਾਰ ਲਿਆ ਸੀ, ਕਿਉਂਕਿ ਇਹਦੇ ਉੱਪਰ ਮਿੱਟੀ ਕਾਫੀ ਲੱਗੀ ਹੋਈ ਸੀ। ਫਿਰ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਪਾਲਕ ਦੇ ਪੱਤੇ। ਕੱਚੇ ਕੱਚੇ ਜਿਹੇ 10-15 ਪੱਤੇ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਕਲਰ ਨੂੰ ਮੇਨਟੇਨ ਕਰਨ ਵਿੱਚ ਬੜੀ ਮਦਦ ਕਰਦੇ ਆ ਤੇ ਇਹਦੇ ਨਾਲ ਇਹਦਾ ਕਲਰ ਬਣਿਆ ਰਹਿੰਦਾ। 2 ਤੋਂ 3 ਦਿਨ ਤੱਕ ਇਹ ਜਿਹੜੀ ਫਰੈਸ਼ ਉਸੇ ਤਰ੍ਹਾਂ ਹੀ ਦਿਖੂਗੀ, ਇਹ ਪਾਲਕ ਕਰਕੇ ਦਿਸੂਗੀ। ਫਿਰ ਆਪਾਂ ਲਵਾਂਗੇ ਗਰਮ ਗਰਮ ਪਾਣੀ। ਐਟ ਏ ਟਾਈਮ ਹੀ ਤੁਸੀਂ ਗਰਮ ਕਰਕੇ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਪਾਉਣਾ। ਸਿਰਫ 1 ਮਿੰਟ ਲਈ ਇਹਦੇ ਵਿੱਚ ਡਿਪ ਕਰਕੇ ਤੁਸੀਂ ਸਾਰੀਆਂ ਚੀਜ਼ਾਂ ਨੂੰ ਰੱਖਣਾ ਹੈਗਾ। ਕਿਸੇ ਵੀ ਚਮਚੇ ਵਗੈਰਾ ਨਾਲ ਚੰਗੀ ਤਰ੍ਹਾਂ ਦਬਾ ਦਿਓ, ਪੱਕਣਗੀਆਂ ਬਿਲਕੁਲ ਨਹੀਂ, ਉਸੇ ਤਰ੍ਹਾਂ ਹੀ ਰਹਿਣਗੇ। ਫਿਰ ਇੱਕ ਲੈ ਲਿਓ ਖੁੱਲ੍ਹਾ ਜਿਹਾ ਭਾਂਡਾ, ਥੋੜ੍ਹੇ ਜਿਹੇ ਆਈਸ ਦੇ ਟੁਕੜੇ ਪਾਇਓ, ਨਹੀਂ ਤਾਂ ਤੁਸੀਂ ਠੰਡਾ ਠਾਰ ਪਾਣੀ ਲੈਣਾ ਜਿਹਦੇ ਵਿੱਚੋਂ ਐਟ ਏ ਟਾਈਮ ਹੀ ਧਨੀਆ ਕੱਢ ਕੇ ਤੁਸੀਂ ਠੰਡੇ ਪਾਣੀ ਦੇ ਵਿੱਚ ਪਾ ਦੇਣਾ, ਕਿਉਂਕਿ ਇਹਦਾ ਜਿਹੜਾ ਗਰਮ ਦਾ ਪ੍ਰੋਸੀਜਰ ਹੈ ਇੱਥੇ ਹੀ ਰੁਕ ਜੇ। ਜ਼ਿਆਦਾ ਆਪਾਂ ਇਹਨੂੰ ਪਕਾਉਣਾ ਨਹੀਂ, ਕਿਉਂਕਿ ਆਪਾਂ ਇਹਦੀ ਚਟਨੀ ਬਣਾਉਣੀ ਹੈ, ਇਸ ਲਈ ਨਾਲ ਦੀ ਨਾਲ ਹੀ ਇਹਦਾ ਪ੍ਰੋਸੀਜਰ ਹੈ ਜਿਹੜਾ ਕੁਕਿੰਗ ਦਾ ਉਹ ਬੰਦ ਹੋ ਜਾਊਗਾ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਠੰਡੇ ਪਾਣੀ ਵਿੱਚੋਂ ਨਿਚੋੜ ਕੇ ਬਾਹਰ ਕੱਢ ਲਿਓ। ਜੇ ਤੁਹਾਨੂੰ ਇੱਥੇ ਵੀ ਲੱਗੇ ਧਨੀਏ ਵਗੈਰਾ ਦੀ ਕੋਈ ਡੰਡੀ ਜ਼ਿਆਦਾ ਮੋਟੀ ਹੈ, ਤੁਸੀਂ ਉਹਨੂੰ ਬਾਹਰ ਕੱਢ ਲਿਓ। ਇਹਨੂੰ ਇੱਕ ਲੱਡੂ ਜੀ ਦੀ ਤਰ੍ਹਾਂ ਆਪਾਂ ਵੱਟ ਲਾਂਗੇ ਤੇ ਇੱਕ ਲੈ ਲਾਂਗੇ ਜੱਗ, ਕਿਉਂਕਿ ਆਪਾਂ ਇਹਨੂੰ ਹੁਣ ਗ੍ਰਾਈਂਡ ਕਰਨਾ। ਸਾਰਾ ਸਮਾਨ ਉਹਦੇ ਵਿੱਚ ਪਾ ਕੇ 4-5 ਪਾਵਾਂਗੇ ਹਰੀਆਂ ਮਿਰਚਾਂ। ਜ਼ਿਆਦਾ ਮਿਰਚਾਂ ਵੀ ਨਹੀਂ ਆਪਾਂ ਪਾਉਂਦੇ, ਕਿਉਂਕਿ ਉਹਦੇ ਨਾਲ ਟੇਸਟ ਖਰਾਬ ਹੋ ਜਾਊਗਾ। 1 ਇੰਚ ਦਾ ਟੁਕੜਾ ਲਿਆ ਆਪਾਂ ਅਦਰਕ ਦਾ, ਅੱਧਾ ਚਮਚ ਲਵਾਂਗੇ ਨਮਕ ਦਾ, ਸਿੰਪਲ ਸੈਂਧਾ ਨਮਕ ਲਿਆ। 3 ਤੋਂ 4 ਟੁਕੜੇ ਆਈਸ ਦੇ ਪਾ ਲਿਓ, ਕਿਉਂਕਿ ਇਹਦੇ ਨਾਲ ਜਦੋਂ ਹੀ ਗ੍ਰਾਈਂਡ ਕਰੋਗੇ ਚਟਨੀ ਗਰਮ ਨਹੀਂ ਹੋਊਗੀ। ਜੇ ਚਟਨੀ ਗਰਮ ਹੋ ਗਈ ਤਾਂ ਇਹਦਾ ਕਲਰ ਵੀ ਚੇਂਜ ਹੋਊਗਾ ਤੇ ਸਵਾਦ ਵੀ ਚੇਂਜ ਹੋ ਜਾਊਗਾ। ਉਸ ਤੋਂ ਬਾਅਦ ਜੇ ਜ਼ਰੂਰਤ ਪਵੇ ਠੰਡਾ ਠਾਰ ਪਾਣੀ 2 ਸਪੂਨ ਇਹਦੇ ਵਿੱਚ ਪਾ ਦਿਓ, ਫਿਰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ ਤੇ ਮਜ਼ੇਦਾਰ ਜਿਹੀ ਆਪਣੀ ਚਟਨੀ ਤਿਆਰ ਹੈ। ਪਰ ਹਜੇ ਇਹਦੇ ਵਿੱਚ ਬਹੁਤ ਸਾਰਾ ਸਮਾਨ ਆਪਾਂ ਪਾਉਣਾ ਹੈਗਾ। ਗਾੜ੍ਹੀ ਪਤਲੀ ਜਿੰਨੀ ਕਿ ਤੁਸੀਂ ਰੱਖਣੀ ਹੈ ਉਸ ਹਿਸਾਬ ਨਾਲ ਰੱਖ ਲਿਓ, ਪਰ ਜਦੋਂ ਤੁਸੀਂ ਇਹਨੂੰ ਸਟੋਰ ਕਰਨਾ ਫਿਰ ਤੁਸੀਂ ਇਸੇ ਤਰ੍ਹਾਂ ਹੀ ਰੱਖਿਓ, ਐਟ ਏ ਟਾਈਮ ਹੀ ਪਾਣੀ ਵਰਤਿਓ, ਕਿਉਂਕਿ ਪਾਣੀ ਨਾਲ ਅਕਸਰ ਹੀ ਕਲਰ ਵਗੈਰਾ ਚੇਂਜ ਹੋ ਜਾਂਦੇ ਹੈਗੇ।
ਆਪਾਂ ਇਹਨੂੰ ਐਟ ਏ ਟਾਈਮ ਵਰਤਣਾ, ਇਸ ਲਈ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਕਾਲਾ ਨਮਕ, ਇਹਦੇ ਵਿੱਚ ਵਧੀਆ ਫਲੇਵਰ ਆਉਂਦਾ ਕਾਲੇ ਨਮਕ ਦਾ। ਫਿਰ ਪਾਵਾਂਗੇ ਜੀਰਾ ਪਾਊਡਰ, ਭੁੱਜੇ ਹੋਏ ਜੀਰੇ ਦਾ ਪਾਊਡਰ ਪਾ ਦਿਓ। ਇੱਕ ਨਿੰਬੂ ਨੂੰ ਇਹਦੇ ਵਿੱਚ ਨਿਚੋੜ ਦਾਂਗੇ, ਇਹਦੇ ਨਾਲ ਜਿਹੜੀ ਚਟਨੀ ਹੈ ਚਟਪਟੇ ਜਿਹੇ ਸਵਾਦ ਵਾਲੀ ਬਣੂਗੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮੈਨੂੰ ਥੋੜੀ ਜਿਹੀ ਗਾੜ੍ਹੀ ਲੱਗੀ ਤੇ ਆਪਾਂ ਵਰਤਣੀ ਵੀ ਹੁਣੇ ਸੀ, ਇਸੇ ਲਈ ਆਪਾਂ ਇਹਦੇ ਵਿੱਚ 2-3 ਸਪੂਨ ਪਾਣੀ ਦੇ ਪਾਤੇ। ਬਾਕੀ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਜਿੰਨਾ ਤੁਸੀਂ ਮਰਜ਼ੀ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਕੇ ਬਹੁਤ ਹੀ ਮਜ਼ੇਦਾਰ ਜਿਹੀ ਆਪਣੀ ਚਟਨੀ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਦੂਸਰੀ ਚਟਨੀ ਆਪਾਂ ਕਿਵੇਂ ਬਣਾਉਣੀ ਹੈ, ਬਿਲਕੁਲ ਫਰੈਸ਼ ਆਪਾਂ ਦਹੀਂ ਲੈਣਾ ਹੈ। ਦਹੀਂ ਤੁਹਾਡਾ ਖੱਟਾ ਨਹੀਂ ਹੋਣਾ ਚਾਹੀਦਾ। ਅਕਸਰ ਹੀ ਜਦੋਂ ਦਹੀਂ ਦੀ ਚਟਨੀ ਬਣਾਉਣੇ ਆ ਆਪਾਂ ਤਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਆ, ਪਰ ਇਹਨੂੰ ਗ੍ਰਾਈਂਡ ਨਹੀਂ ਕਰਨਾ, ਇਹਨੂੰ ਵਿਸਕਰ ਨਾਲ ਇਹਦੀਆਂ ਗੱਠਾਂ ਜਿਹੀਆਂ ਤੁਸੀਂ ਮਾਰ ਲੈਣੀ ਹੈ। ਫਿਰ ਜ਼ਰੂਰਤ ਮੁਤਾਬਕ ਪਾ ਦਿਓ ਕਾਲਾ ਨਮਕ। ਫਿਰ ਪਾਵਾਂਗੇ ਥੋੜਾ ਜਿਹਾ ਉਹੀ ਭੁੱਜੇ ਹੋਏ ਜੀਰੇ ਦਾ ਪਾਊਡਰ, ਪਰ ਇਹ ਜ਼ਿਆਦਾ ਕਾਲਾ ਨਾ ਹੋਵੇ, ਮਤਲਬ ਜੀਰਾ ਤੁਹਾਡਾ ਮੱਚਿਆ ਹੋਇਆ ਨਾ ਹੋਵੇ। ਫਿਰ ਪਾਵਾਂਗੇ ਚਾਟ ਮਸਾਲਾ, ਫਿਰ 1-1.5 ਚਮਚ ਭਰ ਕੇ ਪਾਵਾਂਗੇ ਆਪਾਂ Hari chatni ਦਾ, ਜਿਹੜੀ ਆਪਾਂ ਤਿਆਰ ਕੀਤੀ ਹੈ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿੰਨਾ ਕੁ ਤਿੱਖਾ ਤੁਹਾਨੂੰ ਪਸੰਦ ਹੈ ਓਨੇ ਚਮਚ ਤੁਸੀਂ ਦਹੀਂ ਦੇ ਵਿੱਚ ਮਿਕਸ ਕਰ ਲਿਓ। ਇਹਨੂੰ ਸਿੰਪਲ ਸਪੂਨ ਦੇ ਨਾਲ ਇਸੇ ਤਰ੍ਹਾਂ ਹੀ ਮਿਕਸ ਕਰਨਾ ਹੈ। ਇਹ ਬਹੁਤ ਹੀ ਮਜ਼ੇਦਾਰ ਲਾਜਵਾਬ ਚਟਨੀ ਬਣ ਕੇ ਤਿਆਰ ਹੁੰਦੀ ਹੈ। ਇਹ ਦੋ ਤਰ੍ਹਾਂ ਦੀਆਂ ਚਟਨੀਆਂ ਸਾਨੂੰ ਹੋਟਲ ਰੈਸਟੋਰੈਂਟ ਵਿੱਚ ਹਰੇਕ ਚੀਜ਼ ਨਾਲ ਆਮ ਹੀ ਸਰਵ ਹੁੰਦੀਆਂ ਨੇ। ਫਿਰ ਠੰਡੇ ਠਾਰ ਪਾਣੀ ਵਿੱਚ ਪਿਆਜ਼ ਨੂੰ ਕੱਟ ਕੇ ਲੱਛਿਆਂ ਵਿੱਚ ਵੱਖ ਕਰ ਲਿਓ। 2 ਕੁ ਮਿੰਟਾਂ ਲਈ ਇਹਨੂੰ ਪਾਣੀ ਵਿੱਚ ਰੱਖ ਕੇ ਫਿਰ ਛਾਨਣੀ ਵਿੱਚ ਪਾ ਕੇ 10 ਮਿੰਟਾਂ ਲਈ ਰੈਸਟ ਤੇ ਰੱਖਿਓ। ਜਦੋਂ ਹੀ ਪਾਣੀ ਇਹ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਪਾਇਓ ਕਾਲਾ ਨਮਕ, ਕਾਲੀ ਮਿਰਚ, ਜੀਰਾ ਪਾਊਡਰ, ਚਾਟ ਮਸਾਲਾ, 1-2 ਚਮਚੇ ਪਾ ਦਿਓ Hari chatni ਦੇ। ਚੰਗੀ ਤਰ੍ਹਾਂ ਮਿਕਸ ਕਰਿਓ। ਬਹੁਤ ਹੀ ਮਜ਼ੇਦਾਰ ਹੋਟਲ ਰੈਸਟੋਰੈਂਟ ਵਰਗੇ ਪਿਆਜ਼ ਤਿਆਰ ਹੈ। ਇਹ ਸਾਨੂੰ ਸੈਲਡ ਵਿੱਚ ਮਿਲਦੇ ਆ, ਬਹੁਤ ਜ਼ਿਆਦਾ tasty ਬਣਦੇ ਆ। ਚਟਨੀ ਦੀ ਜਦੋਂ ਹੀ ਪਰਤ ਉਤਾਰੋਗੇ, ਇਹਨੂੰ ਪਈ ਨੂੰ ਕਾਫੀ ਸਮਾਂ ਹੋ ਜੂ, ਤਾਂ ਬੜਾ ਸੋਹਣਾ ਵਿੱਚੋਂ ਇਹਦਾ ਕਲਰ ਦਿਖੂਗਾ। ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖਿਓ। ਬਹੁਤ ਹੀ ਮਜ਼ੇਦਾਰ ਤਿੰਨ ਤਰ੍ਹਾਂ ਦੀਆਂ ਹੋਟਲ ਵਾਲੀਆਂ ਰੈਸਿਪੀਆਂ ਤੁਹਾਡੇ ਲਈ ਤਿਆਰ ਹੈ, ਇੱਕੋ ਚੀਜ਼ ਤੋਂ ਬਣੀਆਂ ਨੇ। ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਧੰਨਵਾਦ ਜੀ।